ਹੈਲੋ एवਰੀਵਨ, ਮੈਂ ਜਸਵਿੰਦਰ ਕੌਰ, Career Creators 7 phase Mohali ਤੋਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਅਸੀਂ 36 ਪਾਸਪੋਰਟ ਜਿਹੜੇ ਹੈਗੇ ਨੇ ਰਿਸੀਵ ਕੀਤੇ ਨੇ। ਜਿਵੇਂ ਕਿ ਹਮੇਸ਼ਾ ਹੀ ਅਸੀਂ ਤੁਹਾਡੀ ਮਦਦ ਲਈ ਖੜੇ ਰਹੇ ਹਾਂ, ਤਾਂ ਹਮੇਸ਼ਾ ਇਦਾਂ ਹੀ ਵਾਹਿਗੁਰੂ ਜੀ ਦੀ ਕਿਰਪਾ ਨਾਲ, ਤੁਹਾਡੀ ਸਪੋਰਟ ਨਾਲ ਲੋਕਾਂ ਦਾ ਜਿਹੜਾ ਭਵਿੱਖ ਹੈ ਅਸੀਂ ਬਣਾਉਂਦੇ ਰਹਾਂਗੇ। ਅੱਜ ਅਸੀਂ ਇਹਨਾਂ ਵਿੱਚ ਉਹਨਾਂ ਲੋਕਾਂ ਦੇ ਵੀ ਪਾਸਪੋਰਟ ਰਿਸੀਵ ਕੀਤੇ ਨੇ ਜਿਨ੍ਹਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਸਾਡਾ ਵੀਜ਼ਾ ਆਏਗਾ, ਕਿਉਂਕਿ ਜ਼ਿਆਦਾ ਗੈਪ ਹੋਣ ਕਰਕੇ, ਜ਼ਿਆਦਾ ਰਿਫਿਊਜ਼ਲਸ ਹੋਣ ਕਰਕੇ, ਘੱਟ ਬੈਂਡ ਹੋਣ ਕਰਕੇ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਵੀਜ਼ਾ ਨਹੀਂ ਆਊਗਾ। ਈਵਨ ਕਈਆਂ ਨੂੰ ਫਾਈਨੈਂਸ਼ੀਅਲੀ ਵੀ ਪ੍ਰੋਬਲਮ ਸੀ, ਤਾਂ ਉਹਨਾਂ ਦੇ ਅਸੀਂ ਲੋਨ ਵੀ ਕਰਵਾ ਕੇ ਦਿੱਤੇ ਨੇ। ਉਸ ਤੋਂ ਬਾਅਦ ਵੀ ਉਹਨਾਂ ਬੱਚਿਆਂ ਦੇ ਜਿਹੜੇ ਹੈਗੇ ਵੀਜ਼ਾ ਅਸੀਂ ਪ੍ਰਾਪਤ ਕੀਤੇ ਨੇ। ਕਈ ਬੱਚਿਆਂ ਨੂੰ ਕੈਨੇਡਾ ਵਿੱਚ ਵੀ ਕਾਫੀ ਪ੍ਰੋਬਲਮ ਜਿਹੜੀ ਹੈਗੀ ਫੇਸਿਸ ਕਰਨੀਆਂ ਪੈਂਦੀਆਂ ਸੀ, ਤਾਂ ਉਹਨਾਂ ਲਈ ਅਸੀਂ ਸਪੈਸ਼ਲੀ ਜਿਹੜਾ ਹੈਗਾ ਕੈਨੇਡਾ ਵਿੱਚ ਵੀ ਆਪਣਾ ਆਫਿਸ ਓਪਨ ਕੀਤਾ ਹੈ, ਸੋ that ਜਿਹੜੇ ਬੱਚਿਆਂ ਨੂੰ ਕੋਈ ਪ੍ਰੋਬਲਮਸ ਆਉਂਦੀ ਸੀ ਤਾਂ ਉਹ ਆਪਣੇ ਜਿਹੜੇ ਕੈਨੇਡਾ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਆਪਣੀ ਜੋ ਵੀ ਪ੍ਰੋਬਲਮ ਆ ਉਹਨੂੰ ਸੋਲਵ ਕਰ ਸਕਦੇ ਆ, ਰਿਗਾਰਡਿੰਗ PR, work permit ਨੂੰ ਲੈ ਕੇ, ਕੋਈ ਵੀ ਸਟੱਡੀ ਪਰਮਿਟ ਐਕਸਟੈਂਸ਼ਨ ਹੈ, ਕਿਸੇ ਵੀ ਰਿਗਾਰਡਿੰਗ ਤੁਹਾਨੂੰ ਪ੍ਰੋਬਲਮ ਅਗਰ ਆ ਰਹੀ ਹੈ। ਤਾਂ ਜਿਵੇਂ ਸਾਡੇ ਕੋਲ ਬਹੁਤ ਦੂਰ ਦੂਰ ਤੋਂ ਲੋਕ ਚੱਲ ਕੇ ਆਉਂਦੇ ਨੇ, ਤਾਂ ਉਹਨਾਂ ਦਾ ਸਿਰਫ ਭਰੋਸਾ ਹੀ ਹੈ, ਉਹਨਾਂ ਦੀਆਂ ਦੁਆਵਾਂ ਹੀ ਹੈ ਜਿਹੜੀਆਂ ਸਾਨੂੰ ਦਿਨ ਰਾਤ ਮਿਹਨਤ ਕਰਨ ਤੇ ਜਿਹੜਾ ਹੈਗਾ ਹੌਸਲਾ ਦਿੰਦੀ ਹੈ ਸਾਨੂੰ। ਤਾਂ ਬਸ ਇੰਨਾ ਹੀ ਕਹਿਣਾ ਚਾਹੂੰਗੀ, ਸਾਨੂੰ ਹਮੇਸ਼ਾ ਇਦਾਂ ਹੀ ਸਪੋਰਟ ਕਰਦੇ ਰਹੋ, ਤਾਂ ਅਸੀਂ ਤੁਹਾਡੇ ਸਾਹਮਣੇ ਇਦਾਂ ਹੀ ਵੀਜ਼ੇ ਲੈ ਕੇ ਆਉਂਦੇ ਰਹਾਂਗੇ, ਤੁਹਾਡਾ ਇਦਾਂ ਹੀ ਜਿਹੜਾ ਭਵਿੱਖ ਬਣਾਉਂਦੇ ਰਹਾਂਗੇ, ਕਿਉਂਕਿ ਤੁਹਾਡੀ ਚਿਹਰੇ ਦੀ ਸਮਾਈਲ ਦੇਖ ਕੇ ਹੀ ਸਾਨੂੰ ਖੁਸ਼ੀ ਮਿਲਦੀ ਹੈ। ਤਾਂ ਇਦਾਂ ਹਮੇਸ਼ਾ ਸਪੋਰਟ ਕਰਦੇ ਰਹੋ। ਧੰਨਵਾਦ ਜੀ।